ਅੱਜ ਸ਼੍ਰੀ ਅਕਾਲ ਤਖ਼ਤ ਸਾਹਿਬ ਨੇ ਇਤਿਹਾਸਕ ਕੰਮ ਕੀਤਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਲੋਕਾਂ ਨੂੰ ਸਜ਼ਾ ਲਗਾਈ ਆ, ਤਨਖਾਹ ਲਗਾਈ ਆ ਔਰ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਕਿਸੇ ਵੀ ਐਕਸ਼ਨ ਤੇ ਕਿੰਤੂ ਪਰੰਤੂ ਨਹੀਂ ਕੀਤਾ ਜਾਣਾ ਚਾਹੀਦਾ। ਔਰ ਮੈਂ ਸਮਝਦਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜੋ ਸਭ ਚੀਜ਼ਾਂ ਕਬੂਲ ਕਰਦੇ ਹੋਏ ਔਰ ਇੱਕ ਨਿਮਾਣੇ ਸਿੱਖ ਦੀ ਤਰ੍ਹਾਂ ਉੱਥੇ ਆਪਣੇ ਆਪ ਨੂੰ ਪੇਸ਼ ਕੀਤਾ ਔਰ ਸਾਰੀਆਂ ਗੱਲਾਂ ਮੰਨੀਆਂ, ਕਿਸੇ ਤੇ ਕੋਈ ਆਰਗੂ ਨਹੀਂ ਕੀਤਾ, ਤੇ ਇਹ ਇੱਕ ਬਹੁਤ ਬੜੀ ਗੱਲ ਆ। ਤੇ ਮੈਂ ਇਹ ਸਮਝਦਾ ਕਿ ਉਹਨਾਂ ਨੇ ਇੱਕ ਜੋ ਸ਼੍ਰੀ ਅਕਾਲ ਤਖ਼ਤ ਸਾਹਿਬ 'ਚ ਆਪਣਾ ਸ਼ਰਧਾ ਤੇ ਸਤਿਕਾਰ ਆ, ਉਹ ਦਿਖਾਇਆ ਔਰ ਬਾਕੀ ਵੀ ਸਾਰਿਆਂ ਨੇ, ਔਰ ਹੁਣ ਇਸ ਸਜ਼ਾ ਨੂੰ ਕਬੂਲ ਕਰਕੇ ਉਹ ਪੂਰਾ ਕਰਨਗੇ। ਔਰ ਅਕਾਲੀ ਦਲ ਲਈ ਜੋ ਫੈਸਲੇ ਲਏ ਗਏ ਨੇ, ਮੈਂ ਸਮਝਦਾ ਉਹ ਵੀ ਸ਼ਲਾਘਾਯੋਗ ਨੇ ਔਰ ਇਹ ਇੱਕ ਪੰਜਾਬ ਦੇ ਲਈ ਵੀ ਅੱਛੀ ਪਿਰਤ ਹੈ ਜਿਹੜੀ ਪਏਗੀ। ਔਰ ਅਸੀਂ ਇਸ ਦਾ ਸਾਰੇ ਸਿੱਖ ਜਗਤ ਨੂੰ ਇਸ ਦਾ ਸਵਾਗਤ ਵੀ ਕਰਨਾ ਚਾਹੀਦਾ ਔਰ ਇਹਨਾਂ ਸਾਰੇ ਆਗੂਆਂ ਦਾ ਵੀ ਮੈਂ ਸਮਝਦਾ ਵੀ ਧੰਨਵਾਦ ਕਰਨਾ ਵੀ ਬਣਦਾ। ਔਰ ਸ਼੍ਰੀ ਅਕਾਲ ਤਖ਼ਤ ਸਾਹਿਬ ਨੇ ਵੀ ਆਪਣਾ ਸਤਿਕਾਰ ਕਾਇਮ ਰੱਖਣ 'ਚ ਸਾਰੇ ਹੀ ਜਥੇਦਾਰ ਸਾਹਿਬਾਨ ਨੇ ਯੋਗਦਾਨ ਪਾਇਆ, ਉਹਨਾਂ ਦਾ ਵੀ ਬਹੁਤ ਅੱਛਾ ਕਦਮ ਹੈ ਇਹ ਤੇ ਇਸ ਦੀ ਪ੍ਰਸ਼ੰਸਾ ਹੋਣੀ ਚਾਹੀਦੀ ਹੈ। ਅੱਜ ਸ਼੍ਰੀ ਅਕਾਲ ਤਖ਼ਤ ਸਾਹਿਬ ਨੇ ਇਤਿਹਾਸਕ ਕੰਮ ਕੀਤਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਲੋਕਾਂ ਨੂੰ ਸਜ਼ਾ ਲਗਾਈ ਆ, ਤਨਖਾਹ ਲਗਾਈ ਆ ਔਰ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਕਿਸੇ ਵੀ ਐਕਸ਼ਨ ਤੇ ਕਿੰਤੂ ਪਰੰਤੂ ਨਹੀਂ ਕੀਤਾ ਜਾਣਾ ਚਾਹੀਦਾ। ਔਰ ਮੈਂ ਸਮਝਦਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜੋ ਸਭ ਚੀਜ਼ਾਂ ਕਬੂਲ ਕਰਦੇ ਹੋਏ ਔਰ ਇੱਕ ਨਿਮਾਣੇ ਸਿੱਖ ਦੀ ਤਰ੍ਹਾਂ ਉੱਥੇ ਆਪਣੇ ਆਪ ਨੂੰ ਪੇਸ਼ ਕੀਤਾ ਔਰ ਸਾਰੀਆਂ ਗੱਲਾਂ ਮੰਨੀਆਂ, ਕਿਸੇ ਤੇ ਕੋਈ ਆਰਗੂ ਨਹੀਂ ਕੀਤਾ, ਤੇ ਇਹ ਇੱਕ ਬਹੁਤ ਬੜੀ ਗੱਲ ਆ। ਤੇ ਮੈਂ ਇਹ ਸਮਝਦਾ ਕਿ ਉਹਨਾਂ ਨੇ ਇੱਕ ਜੋ ਸ਼੍ਰੀ ਅਕਾਲ ਤਖ਼ਤ ਸਾਹਿਬ 'ਚ ਆਪਣਾ ਸ਼ਰਧਾ ਤੇ ਸਤਿਕਾਰ ਆ, ਉਹ ਦਿਖਾਇਆ ਔਰ ਬਾਕੀ ਵੀ ਸਾਰਿਆਂ ਨੇ, ਔਰ ਹੁਣ ਇਸ ਸਜ਼ਾ ਨੂੰ ਕਬੂਲ ਕਰਕੇ ਉਹ ਪੂਰਾ ਕਰਨਗੇ। ਔਰ ਅਕਾਲੀ ਦਲ ਲਈ ਜੋ ਫੈਸਲੇ ਲਏ ਗਏ ਨੇ, ਮੈਂ ਸਮਝਦਾ ਉਹ ਵੀ ਸ਼ਲਾਘਾਯੋਗ ਨੇ ਔਰ ਇਹ ਇੱਕ ਪੰਜਾਬ ਦੇ ਲਈ ਵੀ ਅੱਛੀ ਪਿਰਤ ਹੈ ਜਿਹੜੀ ਪਏਗੀ। ਔਰ ਅਸੀਂ ਇਸ ਦਾ ਸਾਰੇ ਸਿੱਖ ਜਗਤ ਨੂੰ ਇਸ ਦਾ ਸਵਾਗਤ ਵੀ ਕਰਨਾ ਚਾਹੀਦਾ ਔਰ ਇਹਨਾਂ ਸਾਰੇ ਆਗੂਆਂ ਦਾ ਵੀ ਮੈਂ ਸਮਝਦਾ ਵੀ ਧੰਨਵਾਦ ਕਰਨਾ ਵੀ ਬਣਦਾ। ਔਰ ਸ਼੍ਰੀ ਅਕਾਲ ਤਖ਼ਤ ਸਾਹਿਬ ਨੇ ਵੀ ਆਪਣਾ ਸਤਿਕਾਰ ਕਾਇਮ ਰੱਖਣ 'ਚ ਸਾਰੇ ਹੀ ਜਥੇਦਾਰ ਸਾਹਿਬਾਨ ਨੇ ਯੋਗਦਾਨ ਪਾਇਆ, ਉਹਨਾਂ ਦਾ ਵੀ ਬਹੁਤ ਅੱਛਾ ਕਦਮ ਹੈ ਇਹ ਤੇ ਇਸ ਦੀ ਪ੍ਰਸ਼ੰਸਾ ਹੋਣੀ ਚਾਹੀਦੀ ਹੈ।